ਆਪਾਂ ਮੁਕਤਸਰ ਖੜੇ ਆ ਘੋੜਿਆਂ ਦੀ ਮੰਡੀ ਦੇ ਵਿੱਚ ਤੇ ਮੈਂ ਇਸ ਟਾਈਮ ਖੜਾ ਸੰਧੂ ਸਟੱਡ ਫਾਰਮ ਤੇ, ਤੇ ਬਾਈਆਂ ਕੋਲੇ ਬਹੁਤ ਘੈਂਟ ਚੀਜ਼ ਆ ਤੇ ਗੱਲਬਾਤ ਕਰਦੇ ਆ ਇਹਦੀ ਡਿਟੇਲ ਦੇ ਬਾਰੇ ਚ, ਤੇ ਸਾਰੀ ਵੀਡੀਓ ਦੇਖੋ ਜੋ ਧਿਆਨ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕੀ ਹਾਲ ਚਾਲ ਆ?
ਵਧੀਆ ਬਾਈ, ਤੁਸੀਂ ਦੱਸੋ?
ਕਿਵੇਂ ਆ ਮੇਲਾ, ਕਿਵੇਂ ਆ ਪਹਿਲਾਂ ਤਾਂ?
ਬਹੁਤ ਵਧੀਆ ਬਾਈ।
ਵਧੀਆ ਘੈਂਟ ਆ।
ਹਾਂਜੀ।
ਤੇ ਇਹਦੇ ਬਾਰੇ ਦੱਸੀ ਬਾਈ ਇਹਦੀ ਡਿਟੇਲ।
ਇਹ ਬਈ betaab ਘੋੜੇ ਦਾ ਬੱਚਾ ਜਸਪਾਲ ਅੰਕਲ ਕੋਲ ਸੀ ਜਿਹੜਾ, ਤੇ ਅਠਾਹਠ ਇੰਚ ਦੀ ਹਾਈਟ ਆ।
ਠੀਕ ਆ। ਉਸ ਘੋੜੇ ਦੇ ਰਿਜ਼ਲਟ ਗਿਣਤੀ ਦੇ ਹੀ ਆਏ ਆ ਤੇ ਮੈਂ ਸੁਣਿਆ ਸਾਰੇ ਟੌਪ ਹੀ ਆ, ਟੌਪ ਦੇ ਹੀ ਆ, ਤੇ ਉਹਨਾਂ ਚੋਂ ਇੱਕ ਇਹ ਆ।
ਹਾਂ ਵੀ ਗਿਣਤੀ ਦੀ ਟੌਪ ਦੇ ਸਾਰੇ। ਹਾਂ, ਇੱਕ ਇਹ ਆ।
ਠੀਕ ਆ। ਤੇ ਕਿੰਨੇ ਚਿਰ ਦਾ ਹੋ ਗਿਆ ਬਾਈ?
ਇਹ ਬਈ ਛੱਤੀ ਮਹੀਨਿਆਂ ਦਾ ਹੋ ਗਿਆ।
ਠੀਕ ਹੈ, ਛੱਤੀ ਮਹੀਨੇ ਦਾ ਹੋ ਗਿਆ।
ਹਾਂਜੀ।
ਤੇ ਆ ਕਿੱਥੋਂ ਵਿਨਰ ਆ ਇਹ?
ਇਹ ਬਈ ਜਗਰਾਵਾਂ ਤੋਂ ਫਸਟ ਆਏ।
ਜਗਰਾਵਾਂ ਤੋਂ ਵਿਨਰ। ਠੀਕ ਆ।
ਹਾਂਜੀ।
ਤੇ ਕਿਵੇਂ ਰਿਜ਼ਲਟ ਇਹਦੇ ਅੱਗੇ?
ਰਿਜ਼ਲਟ ਬਈ ਆ ਨੁਕਰੀਆਂ ਬੱਚੀਆਂ ਖੜੀਆਂ ਦੋ ਚੰਬੀਆਂ ਘੋੜੀਆਂ ਤੇ ਆ।
ਅੱਛਾ, ਚੰਬੀਆਂ ਘੋੜੀਆਂ ਤੇ ਆ ਰਿਜ਼ਲਟ ਆਇਆ।
ਹਾਂਜੀ।
ਠੀਕ ਆ ਬਾਈ। ਕੋਈ ਹੋਰ ਇਹਦੀ ਖਾਸੀਅਤ ਦੱਸ ਦੇ ਬਾਈ।
ਖਾਸੀਅਤ ਬਈ ਅਠਾਹਠ ਪਲੱਸ ਹਾਈਟ ਹੈ ਇਹਦੀ, ਛੱਤੀ ਮੰਥ ਉਮਰ ਆ ਬਸ ਇਹਦੀ।
ਠੀਕ ਆ। ਠੀਕ ਆ।
ਹਾਂਜੀ।
ਫੀਸ ਫੂਸ ਕੀ ਰੱਖੀ ਆ?
ਫੀਸ ਇਹਦੀ ਬਈ ਇੱਕੀ ਹਜ਼ਾਰ ਰੁਪਇਆ।
ਇੱਕੀ ਹਜ਼ਾਰ ਰੁਪਏ।
ਹਾਂਜੀ।
ਬਾਈ ਪਹਿਲਾ ਘੋੜਾ ਸੀ, ਪਹਿਲਾ ਸਾਹਣ ਇਹ ਕਿ ਇਹ ਤੋਂ ਪਹਿਲਾਂ ਵੀ ਤਿਆਰ ਕੀਤਾ?
ਹਾਂ, ਪਹਿਲਾ ਸਾਹਣ ਆ ਵੀ ਪਹਿਲਾ।
ਪਹਿਲਾ ਹੀ ਆ ਗਿਆ।
ਹਾਂਜੀ।
ਠੀਕ ਆ। ਤੇ ਉਸ ਘੋੜੇ ਬਾਰੇ ਵੀ ਦੱਸੀ, ਇਹਦੇ ਪਿਓ ਬਾਰੇ ਵੀ।
ਉਹਦੇ ਵੀ ਬੱਚੇ ਕਹਿਣ ਦਾ ਭਾਵ ਵੀ ਗਿਣਤੀ ਦੇ ਆਏ ਆ ਤੇ ਉਦੋਂ ਪਹਿਲਾਂ ਵਿਕ ਗਿਆ ਸੀ ਘੋੜਾ।
ਵਿਕ ਗਿਆ ਸੀ।
ਹਾਂ।
ਠੀਕ ਆ। ਤੇ ਮਾਂ ਵਾਲੇ ਪਾਸੋਂ ਇਹ ਕੀ?
ਮਾਂ ਵਾਲੇ ਪਾਸੋਂ ਆਨਾ ਹੋਣਾ ਬਈ।
ਅਨਨੋਨ।
ਹਾਂ।
ਠੀਕ ਆ। ਤੇ ਰਿਜ਼ਲਟ ਵੀ ਇਹਦੇ ਸੋਹਣੇ ਆਈ ਜਾਂਦੇ ਆ ਹੈ।
ਹਾਂਜੀ ਬਾਈ।
ਤੇ ਕਿੰਨੇ ਕੁ ਜਾਨਵਰ ਆ ਬਈ ਘਰੇ ਆਪਣੇ ਕੋਲੇ?
ਆਪਣੇ ਕੋਲੇ ਬਈ ਸੱਤ ਅੱਠ ਘੋੜੀਆਂ।
ਨੁਕਰੀ ਪਹਿਲੀ ਪਸੰਦ ਆ ਤੁਹਾਡੀ?
ਨੌਕਰੀ। ਹਾਂਜੀ।
ਮਾਰਵਾੜੀ ਵੀ ਹੈਗਾ ਕਿ ਨੁਕਰਾ ਹੀ ਰੱਖਿਆ?
ਮਾਰਵਾੜੀ ਫ- ਪਹਿਲੀ ਵਛੇਰੀ ਲਈ ਸੀ ਬਈ, ਉਹ ਵੀ ਸੇਲ ਕਰਨ ਲਈ ਆਏ ਹੋਏ ਆ, ਉਹ ਖੜੀ ਆ।
ਅੱਛਾ, ਨੁਕਰੀ ਦਾ ਹੀ ਖਾਸ ਕਰਕੇ ਕਾਹਤੋਂ?
ਹਾਂਜੀ ਬਈ, ਨੌਕਰੀ ਨੌਕਰੀ ਕਹਿਣ ਦਾ ਭਾਵ ਬਈ ਵੀ ਖੜਾ ਸੋਹਣਾ ਲੱਗਦਾ ਘਰੇ ਜਾ ਕੇ।
ਦਿਲ ਨੂੰ ਲੱਗ।
ਹਾਂ, ਕਈਆਂ ਦੀ ਚਾਹਤ ਹੁੰਦੀ ਆ ਵੀ ਮਾਰਵਾੜੀ ਰੱਖਣ ਦੀ, ਕਈਆਂ ਦੀ ਨੌਕਰੀ ਦੀ ਹੁੰਦੀ ਆ।
ਹੂੰ, ਠੀਕ ਹੈ।
ਕਈ ਚੰਬੀਆਂ ਨੂੰ ਪਸੰਦ ਕਰਦੇ ਆ, ਅੱਡੋ ਅੱਡ ਹੁੰਦੀ ਆ ਪਸੰਦ।
ਪਹਿਲਾ ਵਛੇਰਾ ਜਾਂ ਪਹਿਲੀ ਘੋੜੀ ਕਿਹੜੀ ਸੀ ਬਾਈ ਜਿਹੜੀ ਘਰੇ ਆਈ ਤੇ ਜਿਹਨੇ ਬੱਲੇ?
ਚੰਬੀ ਸੀ ਬਈ ਪਹਿਲਾਂ ਹੀ ਆਪਣੀ।
ਚੰਬੀ ਸੀ। ਚੰਬੀ ਨੇ ਨੁਕਰਾ ਦਿੱਤਾ ਸੀ?
ਹਾਂ, ਚੰਬੀ ਚ ਚੰਬੀ ਤੋਂ ਚੱਲਿਆ ਕੰਮ ਆ।
ਅੱਛਾ,
ਨਹੀਂ, ਕਹਿਣ ਦਾ ਭਾਵ ਵੀ ਉਹਨੇ ਚੰਬੇ ਹੀ ਦਿੱਤੇ ਸੀਗੇ, ਕੋਈ ਇਹ ਜਾਂ ਕੋਈ ਇੱਕ ਅੱਧਾ ਸੂਆ ਦਿੱਤਾ ਸੀ ਨੁਕਰਾ ਤੇ ਫੇਰ ਨੁਕਰਿਆਂ ਦਾ ਕੰਮ ਚੱਲਿਆ ਜੀ।
ਫੇਰ ਕੰਮ ਚੱਲ।
ਹਾਂਜੀ।
ਠੀਕ ਹੈ। ਤੇ ਬਾਈ ਹੁਣ ਇਹਨੂੰ ਕੀ ਫੀਸ ਰੱਖੀ ਹੈ ਇਹਦੀ?
ਇਹਦੀ ਇੱਕੀ ਹਜ਼ਾਰ ਰੁਪਇਆ ਬਈ।
ਇੱਕੀ ਹਜ਼ਾਰ ਰੁਪਏ।
ਹਾਂਜੀ।
ਠੀਕ ਆ। ਤੇ ਕੋਈ ਮੇਲੇ ਤੇ ਡਿਸਕਾਊਂਟ ਹੈ ਕਿ ਨਹੀਂ?
ਡਿਸਕਾਊਂਟ ਕਰ ਦਿਆਂਗੇ ਬਈ ਜੇ ਕੋਈ ਭਰਾ ਆਊਗਾ।
ਠੀਕ ਹੈ। ਤੇ ਕਿੰਨੇ ਦਿਨ ਰਹੋਗੇ ਹੁਣ ਇੱਥੇ?
ਇਹ ਕੱਲ ਨੂੰ ਜਾਵੜੂ ਘੋੜਾ ਬਈ।
ਕੱਲ ਨੂੰ ਜਾਓ।
ਹਾਂਜੀ।
ਠੀਕ ਆ। ਤੇ ਆਈ ਇਹਦੇ ਮਾਰੇ ਰਿਜ਼ਲਟ ਬਾਰੇ ਦੱਸੀ।
ਆ ਫੜੀ।
ਆ ਬਾਈ ਰਿਜ਼ਲਟ ਆ ਮਿੱਤਰੋ ਇਹਦੇ, ਤੇ ਦੇਖੋ ਬਾਈ ਤੁਹਾਨੂੰ ਦਿਖਾਉਂਦਾ। ਹਾਂਜੀ ਬਾਈ, ਇਹਦੇ ਬਾਰੇ ਦੱਸੀ।
ਇਹ ਬਸ਼ੇਰੀ ਆ ਬਈ, ਤਿੰਨ ਮਹੀਨਿਆਂ ਦੀ ਆ।
ਅੱਛਾ, ਤਿੰਨ ਮਹੀਨੇ ਦੀ ਆ।
ਹਾਂਜੀ ਬਈ।
ਤੇ ਇਹ ਇਹ ਨੁਕਰੀ ਦੀ ਵਛੇਰੀ ਅੱਗੇ ਕਿ ਚੰਬੀ ਤੋਂ ਆਈ ਹੈ?
ਨੌਕਰੀ ਦੀ ਆ, ਇਹ ਨੌਕਰੀ ਦੀ ਆ।
ਇਹ ਨੁਕਰੀ ਦੀ ਆ।
ਹਾਂਜੀ।
ਠੀਕ ਆ। ਤੇ ਉਹ ਅਗਲੀ?
ਉਹ ਚੰਬੀ ਦੀ ਆ ਬਈ।
ਠੀਕ ਆ, ਉਹਦੇ ਚ ਫੁਲਕਾਰੀ ਆ। ਬਹੁਤ ਸੋਹਣੀ ਆ ਮਿੱਤਰੋ। ਆ ਜਾਓ, ਤੁਹਾਨੂੰ ਅੱਗੇ ਅੱਗੇ ਨਾਲ ਨਾਲ ਦਿਖਾਉਣਾ। ਇਹ ਬਾਈ ਸੇਲ ਵਾਸਤੇ ਆ?
ਹਾਂਜੀ ਬਈ।
ਕੀ ਮੁੱਲ ਕਰਦੇ ਆ ਇਹਦਾ?
ਇਹਦਾ ਤਿੰਨ ਲੱਖ ਰੁਪਇਆ ਬਈ।
ਤਿੰਨ ਲੱਖ ਰੁਪਏ ਮੁੱਲ ਕਰਦੇ।
ਹਾਂਜੀ ਬਈ।
ਠੀਕ ਆ। ਤੇ ਮਾਂ ਵਾਲੇ ਪਾਸੋਂ
ਮਾਂ ਵਾਲੇ ਪਾਸੋਂ ਆਉਣਾ।
ਅਨਨੋਨ।
ਹਾਂਜੀ।
ਤੇ ਇਹ
ਇਹ ਛੇ ਮਹੀਨਿਆਂ ਦੀ ਆ ਬਈ।
ਛੇ ਮਹੀਨੇ ਦੀ ਆ, ਥੋੜੀ ਥੋੜੀ ਫੁਲਕਾਰੀ ਆ ਨਾ।
ਹਾਂਜੀ। ਹਾਂਜੀ ਬਈ।
ਠੀਕ ਹੈ। ਤੇ ਅਗਲੀ ਬਾਈ?
ਇਹ ਬਈ
ਮੱਥੇ ਦੀ ਬੜੀ ਸਾਫ਼ ਆ ਯਾਰ।
ਹਾਂਜੀ ਬਈ। ਇਹ ਹੀਰੇ ਘੋੜੇ ਦੇ ਸੇਖਾਂ ਵਾਲੀ ਦੀ, ਇਹ ਸੇਲ ਹੋ ਗਈ।
ਇਹ ਸੇਲ ਸੇਲ ਹੋ ਗਈ।
ਹਾਂਜੀ ਬਈ।
ਠੀਕ ਆ ਬਾਈ, ਘੋੜੀ ਬਹੁਤ ਵਧੀਆ। ਕਿੰਨੀ ਹਾਈਟ ਹੋ ਗਈ ਇਹਦੀ?
ਸੱਠ ਹੋ ਗਈ ਹੋਊ ਬਈ।
ਸੱਠ ਹੋ। ਕਿੰਨੀ ਉਮਰ ਦੀ ਹੈ?
ਇਹ ਹੋ ਗਈ ਅਠਾਰਾਂ ਮਹੀਨਿਆਂ ਦੀ ਆ।
ਅਠਾਰਾਂ ਮਹੀਨੇ ਦੀ ਵਛੇਰੀ ਆ। ਠੀਕ ਆ। ਤੇ ਉਹ ਅਗਲੀ ਉਹ?
ਇਹ ਘੋੜੀ ਆ ਬਈ।
ਠੀਕ ਆ, ਇਹ ਵੀ ਸੇਲ ਵਾਸਤੇ ਆ?
ਹਾਂਜੀ ਬਈ।
ਇਹਦਾ ਕੀ ਮੁੱਲ ਕਰਦੇ ਆ?
ਇਹਦਾ ਛੇ ਲੱਖ ਰੁਪਇਆ ਬਈ।
ਛੇ ਲੱਖ। ਲੱਗਿਆ ਕੁਛ ਅਜੇ ਤਾਈਂ?
ਨਹੀਂ ਬਈ, ਮੈਂ ਤਾਂ ਉਧਰ ਸੀਗਾ, ਇੱਧਰ ਹੋਰ ਮੁੰਡਾ ਸੀ ਪਹਿਲਾਂ।
ਠੀਕ ਆ, ਮਤਲਬ ਚੈੱਕ ਕਰੀ ਜਾਂਦੇ ਹਨਾ।
ਹਾਂਜੀ ਬਈ।
ਤੇ ਆ ਜਾ ਬਾਈ, ਅੱਗੇ ਦਿਖਾਈ, ਆ ਜਾ। ਇਹਦੇ ਬਾਰੇ ਦੱਸੀ ਬਾਈ।
ਇਹ ਬਈ ਅਨਨੋਨ ਲੈਣ ਦੀ ਆ।
ਅਨਨੋਨ ਲੈਂਡ।
ਹਾਂ।
ਹਾਈਟ ਹੁਈਟ ਕਿੰਨੀ ਹੈ ਜੀ?
ਹਾਈਟ ਇਹਦੀ ਉਨਾਹਠ ਹੋਊਗੀ।
ਇਹ ਵੀ ਸੇਲ ਵਾਸਤੇ ਆ?
ਹਾਂਜੀ।
ਵਾਲ ਭੌਰੀਆਂ ਦੀ ਸਾਫ?
ਵਾਲ ਭਰੋਂ ਸਾਫ ਆ ਬਈ।
ਫੁਲਕਾਰੀ ਫੁਲਕੂਰੀ?
ਫੁਲਕਾਰੀ ਬਸ ਤੁਹਾਡੇ ਸਾਹਮਣੇ ਆ, ਕੋਈ ਕੰਨਾਂ ਤੇ ਹੀ ਆ ਮਾੜਾ ਮੋਟਾ।
ਕੰਨਾਂ ਗੁੰਨਾਂ ਤੇ। ਠੀਕ ਆ, ਠੀਕ ਆ ਬਾਈ।
ਹਾਂਜੀ ਬਈ।
ਤੇ ਇਹ ਹੈ ਕੋਈ ਜੰਪ ਦਵਾਇਆ ਕਿ ਨਹੀਂ ਅਜੇ?
ਨਹੀਂ, ਹਜੇ ਨਹੀਂ ਦਵਾਇਆ।
ਹਜੇ ਨਹੀਂ ਦਵਾਇਆ। ਕਿੰਨੇ ਚਿਰ ਦੀ ਗਿਆ ਸੀ?
ਇਹ ਢਾਈ ਸਾਲਾਂ ਦੀ ਆ ਬਈ। ਹਾਂਜੀ।
ਢਾਈ ਕੁ ਸਾਲਾਂ ਦੀ। ਠੀਕ ਆ। ਤੇ ਇਧਰ ਆਹ ਮਾਰਵਾੜੀ?
ਇਹ ਗੋਲਡਨ ਰੌਕ ਦੀ ਆ ਗਈ ਬਈ।
ਇੱਕ ਹੀ ਆ ਮਾਰਵਾੜੀ ਬਾਈ, ਇਹ ਵੈਸੇ ਹੀ ਇੱਕ ਲਿਆਂਦੀ ਆ ਜਾਂ?
ਇਹ ਪਿਛ ਵੈਸੇ ਇੱਕ ਲਈ ਸੀ ਬਈ।
ਠੀਕ ਆ। ਤੇ ਇਹਦੇ ਬਾਰੇ ਮਾੜਾ ਜਿਹਾ ਦੱਸੀ ਕੀ ਡਿਟੇਲ ਆ ਇਹਦੀ।
ਇਹ ਗੋਲਡਨ ਰੌਕ ਦੀ ਬੱਚੀ ਆ ਬਈ ਤੇ ਅਠਾਰਾਂ ਕੁ ਮਹੀਨੇ ਦੀ ਉਮਰ।
ਹਾਂ, ਮਾਰਕਿੰਗ?
ਮਾਰ ਕੇ ਮੱਥੇ ਪਟਾ, ਇੱਕ ਪੈਰ ਚਿੱਟਾ।
ਠੀਕ ਹੈ, ਇੱਕ ਪੈਰ ਚਿੱਟਾ।
ਹਾਂਜੀ।
ਠੀਕ ਆ ਬਾਈ। ਇਹ ਕਰਾਈ ਹੈ ਜੰਪ ਹਜੇ ਕਿ ਨਹੀਂ ਕਰਾਇਆ?
ਨਹੀਂ ਬਈ, ਹਜੇ ਨਹੀਂ।
ਨਹੀਂ ਕਰਾਇਆ। ਇਹ ਵੀ ਸੇਲ ਵਾਸਤੇ ਆ?
ਛੇ ਲੱਖ।
ਇਹਦਾ ਕੀ ਮੁੱਲ ਕਰ?
ਇਹਦਾ ਸਾਢੇ ਗਿਆਰਾਂ ਲੱਖ ਰੁਪਏ।
ਸਾਢੇ ਗਿਆਰਾਂ ਲੱਖ।
ਹਾਂਜੀ।
ਲੱਗਿਆ ਕੁਛ?
ਨਹੀਂ, ਮੈਂ ਇੱਧਰ ਹੈ ਨਹੀਂ ਸੀ, ਮੈਂ ਤਾਂ ਘੋੜੇ ਤੇ ਸੀਗਾ ਬਈ, ਇੱਧਰ ਹੋਰ ਮੁੰਡਾ ਸੀ, ਉਹ ਹੈ ਨਹੀਂ ਗਾ ਹੁਣ।
ਠੀਕ ਹੈ। ਕਿੰਨੇ ਚਿਰ, ਕਿੰਨੇ ਦਿਨ ਰਹੋਗੇ ਬਾਈ?
ਇਹ ਘੋੜੀਆਂ ਤਾਂ ਰਹਿਣਗਾ, ਪਰਸੋਂ ਜਾ ਵੜਨਾ ਘੋੜੀਆਂ ਬਈ।
ਪਰਸੋਂ ਜਾਓ।
ਹਾਂਜੀ।
ਠੀਕ ਆ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਸੀਗੀਆਂ ਬਾਈ ਦੇ ਨਾਲ ਤੇ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ। ਜੇ ਵੀਡੀਓ ਵਧੀਆ ਲੱਗੀ ਤਾਂ ਸੰਪਰਕ ਕਰਿਓ ਬਾਈ ਦੇ ਨਾਲ, ਨੰਬਰ ਡਿਸਕ੍ਰਿਪਸ਼ਨ 'ਚ ਚੱਲੀ ਜਾਂਦਾ। ਬਾਕੀ ਜੇ ਘੋੜੇ ਦੇ ਬਾਰੇ ਤੁਸੀਂ ਡਿਟੇਲ ਦੇ ਵਿੱਚ ਜਾਣਕਾਰੀ ਲੈਣੀ ਆ ਤੇ ਉਹ ਤੁਸੀਂ ਬਾਈ ਦੇ ਨਾਲ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।